ਇਆਲੀ ਸਾਹਿਬ, ਬਹੁਤ ਵੱਡਾ ਇਕੱਠ ਹੋ ਰਿਹਾ ਲਗਾਤਾਰ, ਜਿੱਥੇ ਤੇ ਤੁਸੀਂ ਜਾਂਦੇ ਹੋ ਤਾਂ ਵੱਡੀ ਮੀਟਿੰਗਾਂ ਹੋ ਰਹੀਆਂ ਨੇ। ਕਿਵੇਂ ਦੇਖਦੇ ਹੋ ਕਿ ਇਹ ਇਕੱਠ ਦਾ ਸੰਕੇਤ ਕੀ ਹੈ, ਕਿ ਕੁਛ ਨਾ ਕੁਛ ਬਦਲੇਗਾ ਪੰਜਾਬ ਦੇ ਵਿੱਚ?
ਦੇਖੋ, ਜਿਹੜਾ ਇਹ ਇਕੱਠ ਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਨੇ ਜਿਹੜੇ ਉੱਥੇ ਆਉਂਦੇ ਨੇ। ਸੋ ਇਸ ਲਈ ਜਿਹੜੀ ਅ, ਸਾਡੀ ਸੇਵਾ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਪੂਰੀ ਤਨਦੇਹੀ ਨਾਲ ਉਹਨੂੰ ਨਿਭਾ ਰਹੇ ਹਾਂ ਤੇ ਲੋਕ ਵੱਡੀ ਗਿਣਤੀ ਨਾਲ ਜੁੜ ਰਹੇ ਨੇ ਤੇ ਮੈਂ ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ ਵੀ। ਅੱਜ ਵੀ ਜਿਹੜਾ ਇਹ ਅ, ਡੇਰਾ ਬੱਸੀ ਦੇ ਵਿੱਚ ਵੱਡਾ ਇਕੱਠ ਹੋਇਆ, ਜਿਹੜੇ ਅ, ਸਾਰੇ ਸਾਡੀ ਸੰਗਤ ਪਹੁੰਚੀ ਆ, ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ।
ਅੱਛਾ, ਇੱਕ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਤੁਹਾਡੀ ਇਸ ਅ, ਪੰਜ ਮੈਂਬਰੀ ਕਮੇਟੀ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਅਕਾਲ ਤਖਤ ਸਾਹਿਬ ਜਥੇਦਾਰਾਂ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਤਾਂ ਜੇ ਅਗਰ ਦਬਾਅ ਬਣਦਾ ਹੈ, ਰੋਕਿਆ ਜਾਂਦਾ ਹੈ, ਫਿਰ ਅਗਲਾ ਰਾਹ ਕੀ ਹੈ ਤੁਹਾਡਾ ਜੀ?
ਚਲੋ, ਸਮਾਂ ਆਏ ਤੇ ਫਿਰ ਵਿਚਾਰ ਕੀਤਾ ਜਾਊਗਾ।
ਹੂੰ ਹੂੰ
ਉਹਦੇ ਬਾਰੇ ਤਾਂ ਸੰਗਤ ਹੀ ਫੈਸਲਾ ਕਰੂਗੀ ਨਾ।
ਹੂੰ
ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਹੂੰ ਹੂੰ ਹਾਂਜੀ ਹਾਂਜੀ
ਹਾਂਜੀ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਸਾਡੀ ਜੋ ਸੇਵਾ ਲੱਗੀ ਅਸੀਂ ਨਿਭਾ ਰਹੇ ਹਾਂ ਤੇ ਜੋ ਵੀ ਹੁਕਮ ਹੋਊਗਾ ਅੱਗੇ ਸੰਗਤ ਦਾ ਹੁਕਮ ਹੋਊਗਾ ਬਸ।
ਹਾਂਜੀ ਹੂੰ ਅੱਛਾ, ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਗਦਾਰ ਤੱਕ ਦਾ ਟੈਗ ਦਿੱਤਾ ਹੈ ਕਿ ਗਦਾਰ ਨੇ, ਕਿ ਅਸੀਂ ਮੁੜ ਕੇ ਨਹੀਂ ਇਹਨਾਂ ਨੂੰ ਵਾਪਸ ਲੈਣਾ।
ਬਹੁਤ ਦਿਨ ਹੋ ਗਏ ਹੁਣ ਤਾਂ। ਦੇਖੋ, ਅਸੀਂ ਸਮਰਪਿਤ ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਪੰਥ ਨੂੰ ਵੀ, ਕਿਸਾਨੀ ਨੂੰ ਵੀ, ਪੰਜਾਬ ਨੂੰ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਆ।
ਹਾਂਜੀ।
ਇਹਨੇ ਸਾਨੂੰ ਪਛਾਣ ਦਿੱਤੀ ਆ। ਅੱਜ ਇਸ ਨੂੰ ਬਚਾਉਣ ਦੀ ਲੋੜ ਆ। ਅੱਜ ਜਿਹੜੇ ਵੀ ਇਹਨੂੰ ਬਚਾਉਣ ਲਈ ਨਿਸ਼ਕਾਮ ਤੇ ਨਿਸਵਾਰਥ ਕੰਮ ਕਰਨਗੇ, ਅਸਲੀ ਪਾਰਟੀ ਦੇ ਵਾਰਸ ਉਹ ਹੋਣਗੇ। ਜਿਹੜੇ ਜਿਹੜੇ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਾਰਟੀ ਦੇ ਵਫਾਦਾਰ ਆ, ਤਾਂ ਉਹਨਾਂ ਨੂੰ ਚਾਹੀਦਾ ਵੀ ਇਸ ਪਾਰਟੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਭਲੇ ਦੇ ਲਈ ਇਹ ਪਾਰਟੀ ਦਾ ਬਚਣਾ ਬੜਾ ਜ਼ਰੂਰੀ ਆ ਤੇ ਇਸ ਪਾਰਟੀ ਪ੍ਰਤੀ ਵਫਾਦਾਰੀ ਦਿਖਾਉਣ ਤੇ ਆਪਣੀ ਕੁਰਸੀਆਂ ਦਾ ਲਾਲਚ ਛੱਡਣ, ਅਹੁਦਿਆਂ ਦਾ ਲਾਲਚ।
ਚੌ ਚੌਵੀ ਹਜ਼ਾਰ ਏਕੜ ਤੁਹਾਡੇ ਇਲਾਕੇ ਦੇ ਵਿੱਚ ਐਕਵਾਇਰ ਹੋ ਰਹੀ ਹੈ ਜ਼ਮੀਨ। ਆਪਾਂ ਲੁਧਿਆਣੇ ਦੀ ਗੱਲ ਕਰੀਏ, ਮੋਗੇ ਦੀ ਗੱਲ ਕਰੀਏ, ਤਾਂ ਸੀਐਮ ਸਾਹਿਬ ਵੱਲੋਂ ਵੀ ਕਿਹਾ ਸੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਉਹ ਕਰ ਰਿਹਾ ਕਿ ਜ਼ਿਆਦਾ ਤਾਂ ਮਨਪ੍ਰੀਤ ਇਆਲੀ ਨੂੰ ਫਰਕ ਪੈਣਾ ਹੈ, ਕਿ ਜਿਹੜਾ ਸਾਊਥ ਸਿਟੀ ਨੂੰ ਬਣਾ ਕੇ ਬੈਠੇ।
ਨਹੀਂ, ਦੇਖੋ ਦੇਖੋ ਪਤਾ ਕੀ ਹੈ ਜੀ, ਨਹੀਂ ਨਹੀਂ ਮੇਰੇ ਹਲਕੇ ਦੀ ਜ਼ਮੀਨ ਐਕਵਾਇਰ ਹੋ ਰਹੀ ਆ।
ਹਾਂਜੀ
ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜ੍ਹੇ ਆ।
ਹਾਂਜੀ
ਸਾਡਾ ਦੇਖੋ Real Estate ਦਾ ਕੰਮ ਆ, ਬੰਦ ਹੋ ਜਾਵੇ, ਮੇਰੀ ਜ਼ਮੀਨ ਐਕਵਾਇਰ ਹੋ ਜਾਵੇ, ਕੋਈ ਫਰਕ ਨਹੀਂ, ਲੇਕਿਨ ਜਿਹੜਾ ਜ਼ਿਮੀਂਦਾਰਾਂ ਦਾ ਨੁਕਸਾਨ ਆ ਉਹ ਬਹੁਤ ਵੱਡਾ ਨੁਕਸਾਨ ਆ।
ਹੂੰ ਹਾਂਜੀ ਹੂੰ
ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਆ ਤੇ ਡਟ ਕੇ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ।
ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ।
ਬਿਲਕੁਲ ਬਿਲਕੁਲ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਯੂਨੀਵਰਸਿਟੀ ਬਣੀ ਆ ਤੇ ਪੰਜਾਬ ਦਾ ਹੀ ਹੱਕ ਆ ਤੇ ਪੰਜਾਬ ਦੇ ਨਾਲ ਰਹਿਣਾ ਚਾਹੀਦਾ।
ਕੋਈ ਹੁਣ ਸਿਆਸੀ ਪਾਰਟੀ ਅੱਗੇ ਐਲਾਨ ਕਰ ਰਹੇ ਹੋ, ਕਿਉਂਕਿ ਇਕੱਠ ਤਾਂ ਵੱਡੇ ਵੱਡੇ ਹੋ ਰਹੇ।
ਨਹੀਂ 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 ਸਾਡਾ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹਾਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਨਪ੍ਰੀਤ ਸਿੰਘ ਇਆਲੀ ਨੇ ਆਪਣੇ ਬਿਆਨ ਦਿੱਤੇ ਨੇ ਤਾਂ ਕਈ ਅ, ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਲਗਾਤਾਰ ਸਾਡਾ ਇਕੱਠ ਵਧ ਰਿਹਾ ਹੈ, ਤਾਂ ਅਕਾਲੀ ਦਲ ਨੂੰ ਅਗਰ ਜਿਹੜੀ ਅਮ, ਅ, ਪੁਨਰ ਸੁਰਜੀਤੀ ਵਾਸਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਫਿਰ ਹੋਰ ਰਾਹ ਵੀ ਅਪਣਾਵਾਂਗੇ। ਇਸ ਤਰੀਕੇ ਦੀ ਗੱਲ ਜਿਹੜੀ ਲਗਾਤਾਰ ਸਪੀਚਾਂ ਦੇ ਵਿੱਚ ਵੀ ਕੀਤੀ ਗਈ ਸੀ। ਦੇਖਦੇ ਕਿ ਜਿਸ ਤਰੀਕੇ ਨਾਲ ਇਹ ਵੱਡੇ ਇਕੱਠ ਹੋ ਰਹੇ ਨੇ, ਕਿ ਅੱਗੇ ਕੋਈ ਸਿਆਸੀ ਪਾਰਟੀ ਬਣੇਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।